ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਖਾਈ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ 475 ਸਾਲ ਪੁਰਾਣੀ ਇੱਕ ਅਜਿਹੀ ਜੇਲ੍ਹ ਬਾਰੇ ਜਿੱਥੇ ਰਹਿੰਦਾ ਹੈ ਇੱਕ ਹੀ ਕੈਦੀ। video ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਹੀ ਬੈਲ ਦੇ ਬਟਨ ਤੇ ਵੀ ਕਲਿੱਕ ਕਰ ਦੇਣਾ, ਕਿਉਂਕਿ ਆਉਣ ਵਾਲੀ ਹਰ ਇੱਕ video ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਆਓ ਦੋਸਤੋ, ਗੱਲ ਕਰਦੇ ਹਾਂ 475 ਸਾਲ ਪੁਰਾਣੀ ਇਸ ਜੇਲ੍ਹ ਬਾਰੇ। ਇਹ ਜੇਲ੍ਹ ਦੂਰੋਂ ਦੇਖਣ ਨੂੰ ਤਾਂ ਇੱਕ ਪੁਰਾਣੇ ਕਿਲ੍ਹੇ ਜਾਂ ਮਹਿਲ ਵਰਗੀ ਲੱਗਦੀ ਹੈ, ਪਰ ਇਹ ਗੁਜਰਾਤ ਦੇ ਨਾਲ ਲੱਗਦੇ ਟਾਪੂ ਦਿਊ ਐਂਡ ਦੀਪ ਸਮੂਹ ਦੇ ਉੱਪਰ ਬਣੀ ਹੋਈ ਜੇਲ੍ਹ ਹੈ। ਇਸ ਜੇਲ੍ਹ ਨੂੰ Diu Jail ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਕਿਉਂਕਿ ਇਹ ਜੇਲ੍ਹ ਗੁਜਰਾਤ ਦੇ ਕੇਂਦਰ ਸ਼ਾਸਤ ਪ੍ਰਦੇਸ਼ ਦਿਊ ਉੱਪਰ ਬਣੀ ਹੋਈ ਹੈ। ਕਿਸੇ ਜ਼ਮਾਨੇ ਵਿੱਚ ਇਹ ਜੇਲ੍ਹ ਪੁਰਤਗਾਲ ਦੀ ਕਲੋਨੀ ਵਿੱਚ ਆਉਂਦੀ ਸੀ। ਇਹ ਜੇਲ੍ਹ 475 ਸਾਲ ਪੁਰਾਣੀ ਹੈ। ਇਸ ਜੇਲ੍ਹ ਵਿੱਚ ਇੱਕ ਕੈਦੀ ਤੇ ਕੁਝ ਮੁਲਾਜ਼ਮ ਰਹਿੰਦੇ ਹਨ। ਤੁਹਾਨੂੰ ਸੁਣ ਕੇ ਇਹ ਹੈਰਾਨੀ ਜ਼ਰੂਰ ਹੋਈ ਹੋਣੀ ਹੈ ਕਿ ਇਸ ਜੇਲ੍ਹ ਵਿੱਚ ਸਿਰਫ ਇੱਕ ਹੀ ਕੈਦੀ ਕਿਉਂ ਰਹਿੰਦਾ ਹੈ। ਜੀ ਹਾਂ ਦੋਸਤੋ, ਇਸ ਜੇਲ੍ਹ ਵਿੱਚ ਸਿਰਫ ਇੱਕ ਹੀ ਕੈਦੀ ਰਹਿੰਦਾ ਹੈ। 2013 ਵਿੱਚ ਇਸ ਜੇਲ੍ਹ ਨੂੰ ਬੰਦ ਕਰਨ ਦੀ ਘੋਸ਼ਣਾ ਵੀ ਕਰ ਦਿੱਤੀ ਗਈ ਸੀ। ਉਦੋਂ ਤੋਂ ਲੈ ਕੇ ਕੈਦੀਆਂ ਦੇ ਆਉਣ ਦਾ ਕੰਮ ਰੁਕਿਆ ਹੋਇਆ ਹੈ। ਕੁਝ ਸਾਲ ਪਹਿਲਾਂ ਇਸ ਜੇਲ੍ਹ ਵਿੱਚ 7 ਕੈਦੀ ਰਹਿੰਦੇ ਸਨ, ਜਿਨ੍ਹਾਂ ਵਿੱਚੋਂ 2 ਮਹਿਲਾਵਾਂ ਵੀ ਸ਼ਾਮਲ ਸਨ। ਕਿਸੇ ਕਾਰਨ ਕਰਕੇ ਇਹਨਾਂ ਵਿੱਚੋਂ 4 ਕੈਦੀਆਂ ਨੂੰ ਗੁਜਰਾਤ ਦੀ ਅਮਰੇਲੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਤੇ ਬਾਕੀ ਬਚੇ 3 ਕੈਦੀਆਂ ਵਿੱਚੋਂ 2 ਦੀ ਸਜ਼ਾ ਪੂਰੀ ਹੋ ਗਈ ਹੈ ਤੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ। ਸੋ ਬਚਿਆ ਇੱਕ ਕੈਦੀ, ਜੋ ਅੱਜ ਵੀ ਇੱਥੇ ਇਕੱਲਾ ਹੀ ਰਹਿੰਦਾ ਹੈ। ਦੋਸਤੋ, 20 ਕੈਦੀਆਂ ਦੇ ਰਹਿਣ ਵਾਲੀ ਇਸ ਸੈੱਲ ਵਿੱਚ ਬਸ ਉੱਥੇ ਇਕੱਲਾ ਹੀ ਇੱਕ ਕੈਦੀ ਰਹਿ ਰਿਹਾ ਹੈ, ਜਿਸ ਕੈਦੀ ਦਾ ਨਾਮ ਹੈ ਦੀਪਕ ਕਾਂਜੀ। ਦੀਪਕ ਕਾਂਜੀ ਇੱਥੇ ਇਕੱਲਾ ਹੀ ਰਹਿ ਰਿਹਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਕੈਦੀ ਨੂੰ ਬਹੁਤ ਹੀ ਜ਼ਿਆਦਾ ਸਹੂਲਤਾਂ ਦਿੱਤੀਆਂ ਗਈਆਂ ਹਨ। ਉਸ ਲਈ ਖਾਣਾ ਇੱਕ ਰੈਸਟੋਰੈਂਟ ਵਿੱਚੋਂ ਆਉਂਦਾ ਹੈ ਤੇ ਉਸ ਲਈ ਇੱਕ ਟੀਵੀ ਵੀ ਦਿੱਤਾ ਗਿਆ ਹੈ, ਜਿਸ ਵਿੱਚ ਉਹ ਦੂਰਦਰਸ਼ਨ ਤੋਂ ਇਲਾਵਾ ਕੁਝ ਹੋਰ ਚੈਨਲ ਵੀ ਦੇਖ ਸਕਦਾ ਹੈ। ਉਸ ਦੇ ਪੜ੍ਹਨ ਵਾਸਤੇ ਇੱਕ ਗੁਜਰਾਤੀ ਭਾਸ਼ਾ ਦਾ ਅਖਬਾਰ ਵੀ ਲਗਾਇਆ ਗਿਆ ਹੈ। ਇਸ ਨੂੰ ਪੜ੍ਹਨ ਵਾਸਤੇ ਕੁਝ books ਵੀ ਦਿੱਤੀਆਂ ਜਾਂਦੀਆਂ ਹਨ। ਸ਼ਾਮ ਦੇ ਟਾਈਮ 4 ਤੋਂ 6 ਵਜੇ ਤੱਕ ਦੀਪਕ ਕਾਂਜੀ ਸਿਪਾਹੀਆਂ ਨਾਲ ਖੁੱਲ੍ਹੀ ਹਵਾ ਵਿੱਚ ਘੁੰਮ ਫਿਰ ਵੀ ਸਕਦਾ ਹੈ। ਇਸ ਕੈਦੀ ਨੂੰ ਇਸ ਜੇਲ੍ਹ ਵਿੱਚ ਰੱਖਣ ਲਈ ਲਗਭਗ 32,000 ਰੁਪਏ ਦਾ ਖਰਚਾ ਆਉਂਦਾ ਹੈ।
ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਇਸ ਕੈਦੀ ਦਾ ਕਸੂਰ ਕੀ ਹੋਵੇਗਾ ਜਿਸ ਨੂੰ ਇੰਨੀ ਵੱਡੀ ਸਜ਼ਾ ਦਿੱਤੀ ਗਈ। ਦਰਅਸਲ ਇਸ ਕੈਦੀ ਨੇ ਆਪਣੀ ਪਤਨੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਸੀ, ਜਿਸ ਦਾ ਨਤੀਜਾ ਇਸ ਨੂੰ ਅੱਜ ਇਕੱਲੇ ਰਹਿ ਕੇ ਹੀ ਭੁਗਤਣਾ ਪੈ ਰਿਹਾ ਹੈ। ਦੋਸਤੋ, ਇਹ video ਸੀ ਉਸ ਜੇਲ੍ਹ ਬਾਰੇ ਜਿਸ ਵਿੱਚ ਇੱਕ ਕੈਦੀ ਇਕੱਲਾ ਹੀ ਰਹਿੰਦਾ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ video ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦੇਣਾ। ਸਾਡੀਆਂ ਹੋਰ ਜਾਣਕਾਰੀ ਭਰਪੂਰ video ਦੇਖਣ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।